ਕਿਸਾਨ ਵੀਰੋ, kisani kitta ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ ਤੇ ਐਡਰੈਸ ਨੋਟ ਕਰ ਲਓ: ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ ਦੋਸਤੋ। ਜਿਹੜੀ ਤਰਨਤਾਰਨ ਤੋਂ ਦੂਰੀ ਹੈ ਲਗਭਗ ਕੋਈ 6 ਕਿਲੋਮੀਟਰ ਦੀ ਆ। ਤੇ ਵੀਡੀਓ ਬਣਾਉਣ ਦੀ ਤਰੀਕ ਨੋਟ ਕਰ ਲਓ, 10 ਫਰਵਰੀ 2024 ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ 11 ਫਰਵਰੀ ਨੂੰ ਆਪਾਂ ਚੈਨਲ ਤੇ ਅਪਲੋਡ ਕਰ ਦਿਆਂਗੇ। ਕਿਸਾਨ ਵੀਰੋ, ਆ ਜਿਹੜੀ ਆਪਾਂ ਵੈੜ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹਦੇ ਕੋਲ ਜਿਹੜਾ ਹਾਜ਼ਰ ਦੁੱਧ ਆ ਉਹ ਦੋਸਤੋ 10 ਲੀਟਰ ਆ। ਆਹ ਫੇਸ ਕੁਆਲਿਟੀ ਚੈੱਕ ਕਰ ਲਓ, ਆ ਦੇਖ ਸਕਦੇ ਜੀ। ਆ ਦੇਖ ਸਕਦੇ ਥਣਾਂ ਦਾ ਗੈਪ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ। ਆ ਫੇਸ ਕੁਆਲਿਟੀ ਫੇਰ ਤੋਂ ਚੈੱਕ ਕਰ ਲਓ ਦੋਸਤੋ। ਜਿਹੜਾ ਹਾਜ਼ਰ ਆ ਉਹ 10 ਲੀਟਰ ਹੈ ਵੈੜ ਕੋਲ ਤੇ ਕੋਈ ਵੀ ਵੀਰ 9 ਲੀਟਰ ਮੰਨ ਕੇ ਹੀ ਸੌਦਾ ਕਰੇ। ਚਵਾ ਆਪਾਂ 10 ਹੀ ਦਿਆਂਗੇ ਇੱਦਾਂ ਤੇ 9 ਲੀਟਰ ਦੇ ਪੈਸੇ ਮੰਨ ਕੇ ਆਪਦੇ ਖਰਚ ਕਰੇ। ਤੇ ਇਹ ਦੂਜਾ ਸੂਆ ਵੈੜ ਸੂਈ ਹੋਈ ਆ, HF ਜਾਤ 'ਚ ਆ। ਆ ਦੇਖ ਸਕਦੇ ਆ। ਦੋਸਤੋ, ਕੋਈ ਵੰਗਾ ਪਾਉਣ ਦੀ ਨਹੀਂ ਲੋੜ, ਕੋਈ ਰੱਸੀ ਪਾਉਣ ਦੀ ਨਹੀਂ ਲੋੜ, ਕੋਈ ਪਾੜਾ ਪਾਉਣ ਦੀ ਨਹੀਂ ਲੋੜ, ਇਦਾਂ ਹੀ ਇਹਦੀ ਆਪਾਂ ਚਵਾਈ ਕਰਨੀ ਆ। ਤੇ ਮੇਰੀ ਵਾਰ-ਵਾਰ ਵੀਰਾਂ ਨੂੰ ਇਹੋ ਹੀ ਬੇਨਤੀ ਹੁੰਦੀ ਆ ਕਿ ਕਦਿਓਂ ਵੀ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਦੀ ਤਸੱਲੀ ਖੁਦ ਆਪ ਕਰ ਲਿਆ ਕਰੋ। ਘੱਟ ਤੋਂ ਘੱਟ ਇੱਕ ਟਾਈਮ ਦੀ ਤਸੱਲੀ ਆਪ ਕਰ ਲਿਆ ਕਰੋ, ਇੱਕ ਟਾਈਮ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਸ਼ਾਮ ਦਾ ਟਾਈਮ ਹੈ ਦੋਸਤੋ ਵੀਡੀਓ ਬਣਾਉਣ ਦਾ, ਆ ਦੇਖ ਸਕਦੇ ਜੀ। ਦੋਸਤੋ, ਦੁੱਧ ਇਹਦੇ ਕੋਲ 10 ਲੀਟਰ ਹੀ ਹੋਊਗਾ, ਕੋਈ ਵੀ ਵੀਰ 9 ਲੀਟਰ ਮੰਨ ਕੇ ਆਪਦਾ ਸੌਦਾ ਕਰ ਲੇ।
ਤੇ ਬੱਚਾ ਨਹੀਂ ਇਹਦੇ ਕੋਲ ਕੋਈ ਵੀ ਹੈਗਾ। ਤੇ ਬਾਕੀ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਈ, ਕੋਈ ਭੂਰ ਛੱਟਾ, ਕੋਈ ਥਣ ਵੱਧ ਘੱਟ, ਉਹ ਆਪਣੀ ਫੁੱਲ ਗਰੰਟੀ ਆ। ਕਿਸੇ ਵੀਰ ਨੂੰ ਇਹ ਨਹੀਂ ਹੋਊ ਵੀ ਨਜਾਇਜ਼ ਫੇਰਾ ਵੱਜੂਗਾ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਇਹਦੀ ਕੀਮਤ ਦੀ। ਵੀਰਾਂ ਵਾਸਤੇ ਆਪਾਂ ਬਿਲਕੁਲ ਹੀ ਜਾਇਜ਼ ਪ੍ਰਾਈਜ਼ ਰੱਖਿਆ ਇਹਦਾ ਆਪਾਂ ਦੋਸਤੋ। ਮੁੱਲ ਦੋਸਤੋ ਕਰਨ ਨੂੰ 25 ਕਰ ਲਈਏ, 22 ਕਰ ਲਈਏ, ਜਿਹੜੀ ਲਾਸਟ ਲੈ ਦੇ ਆ, ਇਹ 20,000 ਰੁਪਏ ਦੀ ਵੈੜ ਆਪਾਂ ਦੇ ਦਾਂਗੇ। ਤੇ 20,000 ਚੋਂ ਦੋਸਤੋ ਛੋਟ ਹੀ ਹੋਣੀ ਆ। ਬਾਕੀ ਨੰਬਰ ਆਪਾਂ ਸਕਰੀਨ ਤੇ ਚਾਲੂ ਕਰ ਦਾਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਫੇਰ ਪਸ਼ੂ ਦੀ ਖਰੀਦਦਾਰੀ ਕਰੇ। ਐਡਰੈਸ ਆਪਾਂ ਨੋਟ ਕਰਾ ਹੀ ਦਿੱਤਾ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਤੇ ਤਰਨਤਾਰਨ ਤੋਂ ਕੋਈ ਦੂਰੀ 6-7 ਕਿਲੋਮੀਟਰ ਦੀ ਆ। ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਉਹ ਫੋਨ ਤੇ ਆਪਣਾ ਪ੍ਰੋਪਰ ਐਡਰੈਸ ਸਮਝਾ ਦਿੱਤਾ ਜਾਏਗਾ। ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰੋ ਦੋਸਤੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।